ਗੋਲੀਆਂ ਚਲਾ ਕੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਗੈਂਗਸਟਰ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਹੈ। ਦਰਅਸਲ ਉਹ ਗੈਂਗਸਟਰ ਪੁਲਿਸ ਤੋਂ ਬਚਣ ਦੇ ਲਈ ਉਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਲਗਾਤਾਰ। ਚੌਥੀ ਮੰਜ਼ਿਲ ਤੋਂ ਛਲਾਂਗ ਵੀ ਮਾਰ ਦਿੱਤੀ ਗਈ ਸੀ। ਹਾਲਾਂਕਿ ਛਲਾਂਗ ਮਾਰਨ ਦੇ ਕਾਰਨ ਉਸ ਦੀ ਲੱਤ ਦੇ ਵਿੱਚ ਸੱਟ ਵੀ ਲੱਗੀ ਹੈ ਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਉਸ ਨੂੰ ਕਾਬੂ ਵੀ ਕਰ ਲਿਆ ਤੇ ਉਸ ਦਾ ਇਲਾਜ ਕਰਵਾ ਕੇ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ। ਤੇ ਦੱਸੀ ਕਿ ਇਹ ਘਟਨਾ Ludhiana ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ Ludhiana ਦੇ ਵਿਜੇ ਨਗਰ ਦੇ ਵਿੱਚ ਉਸ ਦੇ ਵੱਲੋਂ 14 ਦਿਨ ਪਹਿਲਾਂ ਗੋਲੀਆਂ ਚਲਾਈਆਂ ਸੀ ਤੇ ਗੋਲੀਆਂ ਚਲਾ ਕੇ ਉਹ ਫਰਾਰ ਹੋ ਚੁੱਕਿਆ ਸੀ। ਦਰਅਸਲ 14 ਦਿਨ ਪਹਿਲਾਂ ਆਪਣੇ ਹੀ ਇੱਕ ਸਾਥੀ ਦੇ ਨਾਲ ਉਹ ਬੈਠ ਕੇ ਸ਼ਰਾਬ ਪੀ ਰਿਹਾ ਸੀ ਤੇ ਦੱਸਿਆ ਜਾ ਰਿਹਾ ਦੋਹਾਂ ਦੀ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ, ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਉਸ ਦੇ ਵੱਲੋਂ ਤਾਬੜਤੋੜ ਇੱਕ ਦੂਸਰੇ ਦੇ ਉੱਪਰ ਗੋਲੀਆਂ ਚਲਾਈਆਂ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੂੰ ਉਸ ਦੀ ਤਲਾਸ਼ ਸੀਗੀ, ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਤੇ ਬੀਤੇ ਕੱਲ ਜਦੋਂ ਪੁਲਿਸ ਅਧਿਕਾਰੀਆਂ ਨੂੰ ਪਤਾ ਲੱਗਦਾ ਹੈ ਕਿ ਉਸ ਥਾਂ ਤੇ ਮੌਜੂਦ ਹੈ ਤਾਂ ਉੱਥੇ ਪਹੁੰਚਦੇ ਨੇ, ਤਾਂ ਉਸ ਦੇ ਵੱਲੋਂ ਪੁਲਿਸ ਤੇ ਬਚਣ ਦੇ ਲਈ ਕਾਫੀ ਸਾਰੇ ਰਾਹ ਅਪਣਾਏ ਜਾਂਦੇ ਨੇ। ਕਦੇ ਉਸ ਦੇ ਵੱਲੋਂ ਦੌੜਨ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇੱਕ ਵਾਰ ਤਾਂ ਉਸ ਦੇ ਵੱਲੋਂ ਚੌਥੀ ਮੰਜ਼ਿਲ ਤੋਂ ਛਲਾਂਗ ਮਾਰ ਦਿੱਤੀ ਗਈ। ਚੌਥੀ ਮੰਜ਼ਿਲ ਤੋਂ ਛਲਾਂਗ ਮਾਰਦਿਆਂ ਸਾਰ ਹੀ ਉਸ ਦੀ ਲੱਤ ਦੇ ਉੱਪਰ ਸੱਟ ਲੱਗ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਅਧਿਕਾਰੀ ਉਸ ਨੂੰ ਕਾਬੂ ਕਰ ਲੈਂਦੇ ਆ। ਹਾਲਾਂਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਉਸ ਨੂੰ ਕਾਬੂ ਕਰਕੇ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਉਸ ਦੇ ਕੋਲੋਂ ਹੋਰ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ। ਦੱਸੀ ਕਿ ਇਸ ਤੋਂ ਪਹਿਲਾਂ, ਇਸ ਨੂੰ 1 ਸਾਲ ਪਹਿਲਾਂ ਵੀ ਗ੍ਰਿਫਤਾਰ ਕੀਤਾ ਸੀ। 1 ਸਾਲ ਪਹਿਲਾਂ ਵੀ ਕਿਸੇ ਕੇਸ ਦੇ ਵਿੱਚ ਨਾਮਜ਼ਦ ਸੀਗਾ ਤੇ Ludhiana ਦੇ ਕਿਲੇ ਮਹੱਲੇ ਤੋਂ ਹੀ ਇਸ ਨੂੰ ਕਾਬੂ ਕੀਤਾ ਗਿਆ ਸੀ ਤੇ ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਇੱਕ ਵਾਰ ਫੇਰ ਇਸ ਨੂੰ ਕਾਬੂ ਕੀਤਾ ਤੇ ਇਸ ਦੇ ਕੋਲੋਂ ਹਿਰਾਸਤ ਦੇ ਵਿੱਚ ਲੈ ਕੇ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਸਕਦੀ ਹੈ।
ਭਾਈ, ਅਸੀਂ ਇਹ ਕਹਿ ਰਹੇ ਹਾਂ, ਜੈ ਸ਼ਕਤੀ ਨਗਰ ਪੂਰਾ ਪੰਜਾਬ ਨਾ ਜਿਹੜਾ ਗੈਂਗਵਾਰ ਬਣਦਾ ਜਾ ਰਿਹਾ। ਤੁਸੀਂ ਦੇਖੋ ਛੋਟੇ ਛੋਟੇ ਮੁੰਡੇ, ਤੁਸੀਂ ਮਹੱਲਿਆਂ ਦੇ ਵਿੱਚ ਨਾ ਜਿਹੜੀਆਂ ਬੀਬੀਆਂ ਵਾ ਉਹ ਡਰੀਆਂ ਫਿਰਦੀਆਂ, ਕਿਰਪਾਨਾਂ ਲੈ ਕੇ ਬੱਚਿਆਂ ਨੂੰ ਵੱਢ ਜਾਂਦੇ ਨੇ। ਠੀਕ ਹੈ, ਦਿਨ ਰਾਤ ਕ੍ਰਾਈਮ ਇੰਨਾ ਕੁ ਵੱਧ ਰਿਹਾ ਨਾ, ਆਪਣੇ ਬੱਚੇ ਵੀ ਘਰਾਂ ਦੇ ਵਿੱਚ ਸੇਫ ਨਹੀਂ ਹੈਗੇ, ਜਿੰਨਾ ਕਰਕੇ ਆਪਾਂ ਤੁਰੇ ਫਿਰਦੇ ਹਾਂ।
ਅੱਜ ਆਪਾਂ ਕਿੱਥੇ ਕਰਕੇ ਖੜੇ ਹੋਏ ਆ?
ਜੈ ਸ਼ਕਤੀ ਨਗਰ।
ਲੜਾਈ ਕਿਹਦੇ ਨਾਲ ਹੋਈ ਸੀ?
ਭਾਜੀ, ਲੜਾਈ ਕਿਸੇ ਨਾਲ ਸਾਨੂੰ ਨਹੀਂ ਪਤਾ ਕੌਣ ਆ ਉੱਪਰਲੇ ਬੰਦੇ। ਜਿਹੜਾ ਸਾਡਾ ਮਹੱਲਾ ਵਾ ਉਹ ਡਰ ਦੇ ਵਿੱਚ ਆ।
ਉਹਨਾਂ ਦਾ ਕੋਈ
ਸਾਨੂੰ ਇਹਨਾਂ ਦਾ ਫੋਨ ਆਇਆ ਤੇ ਅਸੀਂ ਭੱਜੇ ਆਏ ਆ। ਸਭ ਤੋਂ ਵੱਡੀ ਗੱਲ ਆ, ਅਸੀਂ ਤਾਂ ਅਫਸਰਾਂ ਦਾ ਵੀ ਕਹਿੰਦੇ ਆ, ਜਿਹੜੇ ਬੰਦੇ ਹੈਗੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਕ੍ਰਾਈਮ ਨੂੰ ਨੱਥ ਪਾਈ ਜਾਵੇ। ਇਹ ਨੱਥ ਕਿਉਂ ਨਹੀਂ ਪੈ ਰਹੀ, ਮੈਨੂੰ ਇਹ ਸਮਝ ਨਹੀਂ ਆ ਰਹੀ। ਜਦ ਦੀ ਮੇਰੇ ਹਿਸਾਬ ਨਾਲ ਨਿੱਤ ਲੜਾਈ ਹੋ ਰਹੀ, ਨਿੱਤ ਆਹੀ ਰੋਡ ਦੇ ਉੱਪਰ ਚੌਥਾ ਪੰਜਵਾਂ ਕਾਂਡ ਆ ਇਹ ਮੇਰੇ ਹਿਸਾਬ ਨਾਲ ਹਫਤੇ ਦੇ ਵਿੱਚ ਵਿੱਚ।
ਪ੍ਰਧਾਨ ਜੀ, ਕੁਝ ਕਹਿੰਦੇ ਕੁਝ ਸਮਾਨ ਵੀ ਮਿਲਿਆ ਜਿਵੇਂ ਕਿ ਦਾਤ ਵਗੈਰਾ, ਹਥਿਆਰ ਵਗੈਰਾ।
ਯਾਰ ਦਾਤ ਮਿਲੇ, ਜੇ ਦਾਤ ਲੈ ਕੇ ਆਏ ਤਾਂ ਮਿਲੂਗਾ ਹੀ, ਕਿਸੇ ਦਾ ਛੁੱਟ ਵੀ ਸਕਦਾ ਲੜਾਈ ਦੇ ਵਿੱਚ।
ਜਿਹੜੇ ਲੋਕ ਆਏ ਸੀਗੇ ਕੋਈ ਨੇੜੇ ਤੇੜੇ ਦੇ ਸੀਗੇ,
ਹਾਂ,
ਚੱਪਲਾਂ ਵੀ ਛੱਡ ਕੇ ਭੱਜੇ ਆ।
ਕੋਈ ਆਸ
ਯਾਰ ਭਾਜੀ, ਜੇ ਨੇੜੇ ਤੇੜੇ ਦੇ ਹੁੰਦੇ ਮਹੱਲੇ ਵਾਲਿਆਂ ਨੂੰ ਪਤਾ ਹੋਣਾ ਸੀ ਨਾ, ਮਹੱਲੇ ਵਾਲਿਆਂ ਨੇ ਆਪੇ ਜਿਹੜਾ ਉਹਨਾਂ ਨੇ ਬੀਬੀਆਂ ਦਾ ਇੰਨਾ ਉਹਦਾ ਮਾਣ ਕਰਨਾ ਸੀ ਨਾ ਉਹਨਾਂ ਨੇ।
ਮੁਹੱਲੇ ਦੋ ਚਾਰ ਦਿਨ ਪਹਿਲੇ ਵੀ ਇੱਦਾਂ ਦੀ ਵਾਰਦਾਤ ਹੋ ਚੁੱਕੀ ਹੈ, ਮੁਹੱਲੇ ਵਾਲੇ ਕੋਈ
ਬੱਚੇ ਉਹਨੂੰ ਪਛਾਣ ਲੈਣਾ ਕਿ ਸਾਡੇ ਮੁਹੱਲੇ ਦੇ ਬੱਚੇ ਆ।
ਭਾਜੀ, ਮੈਂ ਕਹਿੰਦਾ ਨਿੱਤ ਹੋ
ਕੰਪਲੇਂਟ ਕਰਦੇ ਆ?
ਸਾਡੇ ਮੁਹੱਲੇ ਦੇ ਬੱਚੇ ਨਹੀਂ ਸੀ, ਬਾਹਰਲੇ ਸੀਗੇ।
ਰਹੀਆਂ ਨਿੱਤ, ਇਹ ਪੂਰਾ ਗੈਂਗਵਾਰ ਬਣਦਾ ਜਾ ਰਿਹਾ ਪੂਰਾ ਪੰਜਾਬ।
ਸੱਬਲਾਂ ਤੱਕ ਲੈ ਲੈ ਫਿਰਦੇ ਪਏ ਸੀ, ਪਿੱਛੇ ਪਿੱਛੇ ਭੱਜ ਰਹੇ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ, ਕੋਈ ਵੀ ਹੈ ਯਾਰ, ਉਹ ਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਭੇਜੋ।
ਇੱਟਾਂ ਰੋੜੇ ਚੱਕ ਚੱਕ ਕੇ ਮਾਰਦੇ ਸੀਗੇ ਉਹ।
ਆ ਕਰੋ ਗੱਲ।
ਹਾਂਜੀ ਮਾਤਾ, ਤੁਸੀਂ ਇੱਥੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿਹੜੇ ਬੱਚੇ ਸੀਗੇ, ਉਹ ਸਿਰਫ 14 14, 15 15 ਸਾਲਾਂ ਦੇ ਬੱਚੇ ਸੀਗੇ।
ਇੱਥੇ ਸਾਡੇ ਡਿਊਟੀਆਂ ਲਾਓ ਪੁਲਿਸ ਦੀਆਂ।
ਉਹ ਸਾਡੇ ਮੁਹੱਲੇ ਦੇ ਬੱਚੇ ਨਹੀਂ ਸੀ, ਉਹ ਬਾਹਰਲੇ ਬੱਚੇ ਸੀਗੇ। ਅਸੀਂ ਉਹਨਾਂ ਨੂੰ ਨਹੀਂ ਜਾਣਦੇ। ਜੇ ਸਾਡੇ ਮੁਹੱਲੇ ਦੇ ਹੁੰਦੇ ਸੀ, ਰੋਕ ਦੇਣਾ ਸੀ ਉਹਨਾਂ ਨੂੰ, ਠੀਕ ਹੈ। ਉਹਨਾਂ ਨੇ ਇੱਟਾਂ ਚੱਕ ਚੱਕ ਕੇ ਮਾਰੀ। ਸਬਜ਼ੀ ਵਾਲਾ ਖੜਾ ਸੀ, ਉਹਦੇ ਇੱਟ ਵੱਜੀ ਹੈ। ਸੱਬਲ ਮਾਰੀ ਉਹਨੇ। ਇੱਥੇ ਗਲੀ 'ਚ ਮੁੰਡਾ ਰਹਿੰਦਾ, ਉਹਨੇ ਸੱਬਲ ਖੋਲੀ ਉਹਦੇ ਕੋਲੋਂ।
ਕਿੰਨੀ ਟਾਈਮ ਦੀ ਗੱਲ ਹੈ ਜੀ?
ਇਹ ਟਾਈਮ 8:15 ਵਜੇ ਦੀ।
8:15।
8:15 ਵਜੇ। ਤੁਸੀਂ ਇੱਥੇ ਪ੍ਰਸ਼ਾਸਨ ਕਿੰਨੀ ਟਾਈਮ ਆਇਆ ਵਾ?
ਉਹ ਪ੍ਰਸ਼ਾਸਨ ਤਾਂ ਬਹੁਤ ਦੇਰ ਬਾਅਦ ਚ ਆਇਆ, ਫੋਨ ਕਰਕੇ ਬੁਲਾਇਆ, ਫੋਨ ਕਰਕੇ ਬੁਲਾਇਆ ਮਹੱਲੇ ਨੇ।
ਉਹ ਆਏ ਹੀ ਨਹੀਂ ਜੀ, ਹੁਣ ਬੁਲਾਇਆ ਪ੍ਰਸ਼ਾਸਨ ਨੂੰ।
ਪ੍ਰਸ਼ਾਸਨ ਨੇ ਕਿੰਨੇ ਬੁਲਾਇਆ?
2 ਘੰਟੇ ਬਾਅਦ ਪ੍ਰਸ਼ਾਸਨ ਆਇਆ ਜੀ।
ਹਾਂ।